ਗੁਰੂ ਪਿਆਰਿਓ, ਆਪਾਂ ਜੋ ਸਿਮਰਨ ਕੀਤਾ ਹੈ, ਸਿਮਰਨ ਕਰਨ ਦਾ ਭਾਵ ਇਹ ਹੈ ਕਿ ਆਪਣੇ ਮਨ ਨੂੰ ਜਗਾਉਣਾ। ਸਾਡਾ ਮਨ ਸੁੱਤਾ ਪਿਆ ਹੈ। ਇਹ ਕੌਣ ਕਹਿ ਰਹੇ ਨੇ? ਗੁਰੂ ਸਾਹਿਬ ਕਹਿ ਰਹੇ ਨੇ। ਕਿਹੜੇ ਗੁਰੂ ਸਾਹਿਬ ਕਹਿ ਰਹੇ ਨੇ? ਪੰਜਵੇਂ ਪਾਤਸ਼ਾਹ ਕਹਿ ਰਹੇ ਨੇ ਕਿ ਸਿਮਰ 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 ਪ੍ਰਭ ਆਪਣਾ, ਸੋਇਆ ਮਨ ਜਗਾਉ। ਇਹ ਸਾਡੇ ਸੁੱਤੇ ਹੋਏ ਮਨ ਨੂੰ ਅਸੀਂ ਜਗਾਇਆ ਹੈ। ਸੁੱਤੇ ਹੋਏ ਮਨ ਨੂੰ ਜਗਾਇਆ ਹੈ, ਨਾਲ ਨਾਲ ਜਿਹੜੀ ਸਾਡੀ ਸੰਸਾਰ ਦੇ ਵਿੱਚ ਜਿਹੜੀ ਸੁਰਤ ਹੈ, ਇਹ ਬਿਖਰਦੀ ਹੈ। ਕੰਮ ਧੰਦੇ ਕਰਦੇ ਹੋਏ ਸਾਡੀ ਸੁਰਤ ਬਿਖਰ ਜਾਂਦੀ ਹੈ। ਤਾਂ ਗੁਰੂ ਪਿਆਰੇ, ਉਹਨੂੰ ਬਰਾਬਰ ਕਰਨ ਵਾਸਤੇ, ਉਹਨੂੰ ਕਲੋਜ਼ ਕਰਨ ਵਾਸਤੇ ਸਾਨੂੰ ਸੰਗਤ ਕਰਨੀ ਪੈਂਦੀ ਹੈ। ਸੰਗਤ ਦੇ ਵਿੱਚ ਬੈਠ ਕੇ ਫਿਰ ਮਾਲਕ ਦਾ ਨਾਮ ਜਪਣਾ ਪੈਂਦਾ ਹੈ। ਮਾਲਕ ਦਾ ਨਾਮ ਜਪ ਕੇ ਫਿਰ ਅਸੀਂ ਆਪਣੇ ਸੁੱਤੇ ਪਏ ਮਨ ਨੂੰ ਜਗਾਉਂਦੇ ਹਾਂ। ਇਹ ਪੰਜਵੇਂ ਪਾਤਸ਼ਾਹ ਵੀ ਕਹਿ ਰਹੇ ਨੇ ਔਰ ਤੀਸਰੇ ਪਾਤਸ਼ਾਹ ਵੀ ਆਪਾਂ ਨੂੰ ਆਨੰਦ ਸਾਹਿਬ ਦੇ ਵਿੱਚ ਫਰਮਾ ਰਹੇ ਨੇ ਕਿ ਭਾਈ, ਜੇ ਮਨ ਨੂੰ ਜਗਾਉਣਾ ਹੈ ਤਾਂ ਸਿਮਰਨ ਕਰ। ਸਿਮਰਨ ਕਰਨ ਦੀ ਲੋੜ ਪੈਣੀ ਹੈ ਸਾਨੂੰ। ਮਨ ਦੀ ਮੈਲ ਤਾਰਨੀ ਆ ਤਾਂ ਵੀ ਸਾਨੂੰ ਸਿਮਰਨ ਕਰਨਾ ਪੈਣਾ ਹੈ। ਸਿਮਰਨ ਹੀ ਇੱਕ ਐਸੀ ਤਾਕਤ ਹੈ ਜੋ ਸਾਡੇ ਮਨ ਨੂੰ ਜਗਾ ਸਕਦੀ ਹੈ। ਸਿਮਰਨ ਹੀ ਇੱਕ ਐਸੀ ਤਾਕਤ ਹੈ ਜੋ ਸਾਨੂੰ ਮਾਲਕ ਤੱਕ ਪਹੁੰਚਾ ਸਕਦਾ ਹੈ। ਸਿਮਰਨ ਹੀ ਇੱਕ ਐਸੀ ਤਾਕਤ ਹੈ ਜੋ ਸਾਡੇ ਅੰਦਰ ਰੋਮ ਰੋਮ ਸਿਮਰਨ ਕਰਕੇ ਰੋਮ ਰੋਮ ਸਿਮਰਨ ਚੱਲਦਾ ਹੈ। ਔਰ ਗੁਰੂ ਪਿਆਰਿਓ, ਕਿ ਸਿਮਰਨ ਇੰਨੀ ਵੱਡੀ ਤਾਕਤ ਹੈ ਕਿ ਇਹ ਜਹਾਜ਼ ਤੇ ਚੜ੍ਹ ਕੇ ਅਸੀਂ ਮਾਲਕ ਨੂੰ ਮਿਲ ਸਕਦੇ ਹਾਂ। ਅੱਜ ਸੰਸਾਰ ਦੇ ਵਿੱਚ ਸਾਰਾ ਸੰਸਾਰ ਆਪਾਂ ਇਉਂ ਕਹਿ ਲਈਏ ਕਿ ਸੁੱਤਾ ਪਿਆ ਹੈ। ਕੌਣ ਕਹਿ ਰਹੇ ਨੇ? ਗੁਰੂ ਸਾਹਿਬ ਕਹਿ ਰਹੇ ਨੇ, ਕਿਉਂਕਿ ਜਾਗਿਆ ਕੋਈ ਵੀ ਨਹੀਂ ਹੈ। ਤੇਹੀ ਗੁਣੀ ਸੰਸਾਰ ਭਰਮ ਸੁੱਤਾ ਸੁੱਤਿਆਂ ਰੈਣ ਬਿਹਾਣੀ, ਕਿ ਸੰਸਾਰ ਸਾਰਾ ਸੁੱਤਾ ਪਿਆ ਹੈ। ਇਹ ਵਾਕਈ ਸੱਚ ਹੈ, ਜੋ ਗੁਰਬਾਣੀ ਕਹਿ ਰਹੀ ਹੈ ਸੱਚ ਹੈ। ਗੁਰੂ ਸਾਹਿਬ ਕਹਿ ਰਹੇ ਨੇ ਬਿਲਕੁਲ ਹੰਡਰਡ ਪਰਸੈਂਟ ਸੱਚ ਹੈ ਕਿ ਸੰਸਾਰ ਸੁੱਤਾ ਪਿਆ ਹੈ। ਜਗਤ ਤਿੰਨਾਂ ਗੁਣਾਂ ਦੇ ਵਿੱਚ। ਤਿੰਨ ਗੁਣ ਕਿਹੜੇ ਨੇ? ਆਪਾਂ ਕਈ ਵਾਰ ਵਿਚਾਰ ਕੀਤੀ ਆ ਕਿ ਰਜੋ ਗੁਣ, ਤਮੋ ਗੁਣ, ਸਤੋ ਗੁਣ। ਇਹਨਾਂ ਗੁਣਾਂ ਦੇ ਵਿੱਚ ਹੀ ਸਾਰਾ ਸੰਸਾਰ ਸੁੱਤਾ ਪਿਆ ਹੈ, ਗਾਫਲ ਹੋ ਕੇ ਸੋਇਆ ਪਿਆ, ਭਾਵ ਬੇਫਿਕਰ ਹੋ ਕੇ ਸੋਇਆ ਪਿਆ ਹੈ। ਕਾਹਦੇ ਵਿੱਚ ਸੁੱਤਾ ਹੈ? ਮਾਇਆ ਦੇ ਮੋਹ ਦੇ ਵਿੱਚ, ਮਾਇਆ ਦੇ ਮੋਹ ਦੇ ਵਿੱਚ ਸੁੱਤਾ ਪਿਆ ਹੈ। ਸਾਰੀ ਉਮਰ ਸੁੱਤੇ ਪਏ ਗੁਜ਼ਾਰਤੀ। ਹੁਣ ਆਪਾਂ ਵੀ ਜਿੰਨੇ ਸੰਗਤ ਦੇ ਵਿੱਚ ਬੈਠੇ ਹਾਂ, ਆਪਾਂ ਵੀ ਝਾਤੀ ਮਾਰੀਏ ਕਿ ਆਪਣੀ ਕਿੰਨੀ ਕਿੰਨੀ ਉਮਰ ਬੀਤ ਗਈ ਹੈ, ਕਿੰਨੀ ਉਮਰ ਨਿਕਲ ਗਈ ਹੈ, ਕਿ ਅਸੀਂ ਅੱਜ ਤੱਕ ਕੀ ਪਾਇਆ ਹੈ।
ਅਸੀਂ ਗੁਰੂ ਘਰ ਵੀ ਆਉਂਦੇ ਰਹੇ ਹਾਂ, ਕੀ ਖੱਟਿਆ? ਭਾਵ ਇਹਦਾ ਮਤਲਬ ਇਹ ਨਹੀਂ ਹੈ ਕਿ ਗੁਰੂ 'ਚ ਤਾਕਤ ਨਹੀਂ ਹੈ, ਗੁਰੂ ਘਰ ਆਉਣਾ ਨਹੀਂ ਹੈ, ਗੁਰੂ 'ਚ ਤਾਕਤ ਨਹੀਂ ਹੈ। ਨਹੀਂ, ਗੁਰੂ 'ਚ ਤਾਕਤ ਬਰਾਬਰ ਹੈ, ਉਹ 'ਚ ਕੋਈ ਫਰਕ ਨਹੀਂ ਹੈ। ਇਸੇ ਕਰਕੇ ਪਿਤਾ ਪਰਮਾਤਮਾ ਦਾ ਫਰਮਾਨ ਹੈ ਕਿ ਸਤਿਗੁਰ ਸਾਚਾ ਕਿਆ ਕਰੇ ਜਿਉ ਸਿੱਖਾਂ ਮੈਂ ਚੂਕ। ਘਾਟ ਗੁਰੂ ਪਿਆਰਿਓ ਸਾਡੇ 'ਚ ਹੈ। ਕਿਉਂ ਸਾਡੇ 'ਚ? ਕਿ ਅਸੀਂ ਮਾਇਆ ਦੇ ਵਿੱਚ ਮਸਤ ਹਾਂ, ਸਾਰੀ ਉਮਰ ਅਸੀਂ ਮਾਇਆ ਦੇ ਵਿੱਚ ਕੱਢਤੀ। ਹੁਣ ਕਈ ਗੁਰਮੁਖ ਇੱਥੇ ਦਾਅਵੇ ਕਰਨਗੇ ਕਿ ਅਸੀਂ ਬਾਣੀ ਪੜ੍ਹਦੇ ਹਾਂ, ਅਸੀਂ ਗੁਰੂ ਘਰ ਆਉਂਦੇ ਹਾਂ, ਅਸੀਂ ਸੇਵਾ ਕਰਦੇ ਹਾਂ। ਤਾਂ ਤੀਸਰੇ ਪਾਤਸ਼ਾਹ ਜੀ ਦੀ ਗੱਲ ਸੁਣੋ ਤੁਸੀਂ ਸਾਰੇ। ਗੁਰੂ ਸਾਹਿਬ ਕਹਿ ਰਹੇ ਨੇ ਕਿ ਸਿਮਰਤੀਆਂ ਸ਼ਾਸਤਰਾਂ ਜਿੰਨੀਆਂ ਜਿੰਨੀਆਂ ਵੀ ਇਹਨਾਂ ਦੀਆਂ ਵਿਚਾਰਾਂ ਕੌਣ ਕਰ ਰਹੇ ਨੇ? ਪੰਡਤ, ਗੁਰਸਿੱਖ ਗਿਆਨੀ, ਗੁਰਮੁਖ ਪਿਆਰੇ। ਭਾਵ ਇਹ ਪੜ੍ਹ ਪੜ੍ਹ ਕੇ ਸਿਰਫ ਵਿਚਾਰ ਹੀ ਕਰ ਰਹੇ ਨੇ, ਵਿਚਾਰ ਹੀ ਕਰ ਰਹੇ ਨੇ, ਇਹਨਾਂ ਨੇ ਪ੍ਰੈਕਟੀਕਲ ਨਹੀਂ ਕੀਤਾ। ਗੁਰੂ ਪਿਆਰੇ, ਜਿਨ੍ਹਾਂ ਨੇ ਕੀਤਾ ਹੈ ਉਹ ਕੁਛ ਨਹੀਂ ਬੋਲਦੇ, ਉਹਨਾਂ ਨੂੰ ਪਤਾ ਹੈ, ਪਤਾ ਹੈ ਕਿ ਅਸੀਂ ਗੁਰੂ ਨੂੰ ਕਿਵੇਂ ਮਿਲਣਾ ਹੈ, ਕਿਵੇਂ ਅਸੀਂ ਚਾਰ ਪੜਾਅ ਕਰਕੇ ਪੰਜਵੇਂ ਪੜਾਅ 'ਚ ਜਾਣਾ ਹੈ, ਉਹ ਉਹਨਾਂ ਨੂੰ ਪਤਾ ਹੈ। ਪਰ ਇਹ ਇਸ ਤਰ੍ਹਾਂ ਦੇ ਗੁਰਮੁਖ ਵਿਰਲੇ ਵਿਰਲੇ ਹੈ, ਇਸ ਤਰ੍ਹਾਂ ਦੇ ਗੁਰਮੁਖ ਵਿਰਲੇ ਵਿਰਲੇ ਹੈ। ਇਸੇ ਕਰਕੇ ਗੁਰੂ ਸਾਹਿਬ ਕਹਿ ਰਹੇ ਨੇ ਕਿ ਸਿਮਰਤ ਸ਼ਾਸਤਰ ਪੁੰਨ ਪਾਪ ਵਿਚਾਰਦੇ ਤੱਤੇ ਸਾਰ ਨਾ ਜਾਣੀ। ਤੱਤੇ ਦਾ ਮਤਲਬ ਕਿ ਇਹਨਾਂ ਨੇ ਕੋਈ ਸਾਰ ਨਹੀਂ ਜਾਣੀ, ਇਹਨਾਂ ਦਾ ਸਾਰੀ ਮਤਲਬ ਉਮਰ ਕੱਢਤੀ, ਕੋਈ ਇਹਨਾਂ ਨੇ ਅੰਤ ਨਹੀਂ ਪਾਇਆ। ਭਾਵ ਇਹ ਅੰਤ ਨਿਰਣੇ ਤੇ ਨਹੀਂ ਪਹੁੰਚੇ ਕਿ ਅਸੀਂ ਗੁਰੂ ਸਾਹਿਬ ਨੂੰ ਕਿਵੇਂ ਮਿਲਣਾ ਹੈ, ਕਿਵੇਂ ਅਸੀਂ ਪਿਤਾ ਪਰਮਾਤਮਾ ਦੇ ਦਰਸ਼ਨ ਕਰਨੇ ਹੈ। ਕੀ ਕਹਿ ਰਹੇ ਨੇ ਗੁਰੂ ਸਾਹਿਬ? ਸਿਮਰਤ ਸ਼ਾਸਤਰ ਪੁੰਨ ਪਾਪ ਵਿਚਾਰਦੇ ਤਤੇ ਸਾਰ ਨਾ ਜਾਣੀ। ਭਾਵ ਇਹ ਅਸੀਂ ਸਿਮਰਤੀਆਂ ਸ਼ਾਸਤਰ ਆਦਿਕ ਪੜ੍ਹਨ ਵਾਲੇ ਜਿੰਨੇ ਵੀ ਗੁਰਮੁਖ ਪਿਆਰੇ ਆ, ਸਿਰਫ ਪੜ੍ਹਨ ਤੇ ਕੀ ਸੀਮਤ ਹੈ, ਪੜ੍ਹਨ ਤੇ ਕੀ ਸੀਮਤ ਹੈ, ਇਹ ਸਿਰਫ ਇਹਨਾਂ ਨੂੰ ਪੜ੍ਹ ਪੜ੍ਹ ਕੇ ਹੀ ਵਿਚਾਰ ਕਰ ਸਕਦੇ ਨੇ। ਭਾਵ ਉਸ ਤੋਂ ਅੱਗੇ ਦਾ ਜਿਹੜਾ ਰਸਤਾ ਹੈ ਉਹ ਤੈਅ ਨਹੀਂ ਕੀਤਾ। ਸਿਰਫ ਇੰਨਾ ਦੱਸ ਸਕਦੇ ਨੇ ਕਿ ਪਾਪ ਕੀ ਹੈ, ਪੁੰਨ ਕੀ ਹੈ। ਭਾਵ ਉਹਦੇ ਅੰਦਰ ਗਹਿਰਾਈ 'ਚ ਨਹੀਂ ਉਤਰਦੇ ਕਿ ਪਾਪ ਪੁੰਨ ਕੀ ਚੀਜ਼ ਹੈ। ਕਿ ਅਸੀਂ ਗੁਰਬਾਣੀ ਪੜ੍ਹ ਕੇ ਗੁਰੂ ਦੀ ਮੱਤ ਲੈਣੀ ਸੀ, ਗੁਰੂ ਦੀ ਮੱਤ ਲੈ ਕੇ ਅਸੀਂ ਅੰਦਰ ਉਤਰਨਾ ਸੀ ਗੁਰਬਾਣੀ ਸਮੇਤ ਕਿ ਗੁਰਬਾਣੀ ਸਾਨੂੰ ਕੀ ਕਹਿ ਰਹੀ ਹੈ, ਪਿਤਾ ਪਰਮਾਤਮਾ ਕੀ ਕਹਿ ਰਹੇ ਨੇ, ਕਿ ਅਸੀਂ ਸਿਮਰਤ ਸ਼ਾਸਤਰ ਜਿੰਨੇ ਵੀ ਹੈ, ਪੁੰਨ ਪਾਪ ਜਿੰਨੇ ਆਪਾਂ ਇਹਨਾਂ ਦੀ ਪੜ੍ਹ ਕੇ ਵਿਚਾਰਦੇ ਹਾਂ, ਉਹਦਾ ਅਸੀਂ ਅੰਦਰ ਉਤਰ ਕੇ ਪ੍ਰੈਕਟੀਕਲ ਕਰਨਾ ਸੀ।
ਪ੍ਰੈਕਟੀਕਲ ਕਰਾਂਗੇ ਤਾਂ ਗੁਰੂ ਪਿਆਰਿਓ, ਜਿਹੜਾ ਗੁਰਮੁਖ ਪ੍ਰੈਕਟੀਕਲ ਕਰੇਗਾ, ਗੁਰਮੰਤਰ ਜਪੇਗਾ, ਪ੍ਰੈਕਟੀਕਲ ਕਰੇਗਾ, ਉਹੀ ਆਨੰਦ ਦਾ ਰਸ ਮਾਣ ਸਕਦਾ ਹੈ, ਉਹੀ ਆਨੰਦ ਦਾ ਰਸ ਮਾਣ ਸਕਦਾ ਹੈ। ਤਾਂ ਇਸੇ ਕਰਕੇ ਗੁਰੂ ਪਿਆਰਿਓ, ਸਾਨੂੰ ਲੋੜ ਹੈ ਅੱਜ ਗੁਰਬਾਣੀ ਦੇ ਨਾਲ ਨਾਲ ਸਮਝਣ ਦੀ ਕਿ ਗੁਰੂ ਸਾਹਿਬ ਕੀ ਕਹਿ ਰਹੇ ਨੇ। ਅੱਗੇ ਕਹਿ ਰਹੇ ਨੇ ਕਿ ਤੱਤੇ ਸਾਰ ਨਾ ਜਾਣੀ ਗੁਰੂ ਬਾਝੋ, ਤੱਤੇ ਸਾਰ ਨਾ ਜਾਣੀ। ਹੁਣ ਜਿੰਨਾ ਚਿਰ ਅਸੀਂ ਗੁਰੂ ਦੀ ਸ਼ਰਨ ਨਹੀਂ ਆਉਂਦੇ, ਗੁਰੂ ਦੀ ਸ਼ਰਨ ਨਹੀਂ ਆਉਂਦੇ, ਓਨਾ ਚਿਰ ਅਸੀਂ ਇਹ ਭੇਦ ਜਾਣ ਨਹੀਂ ਸਕਦੇ। ਅੱਜ ਆਪਾਂ ਸਾਰੇ ਜਿੰਨੇ ਬੈਠੇ ਆ, ਪਿੱਛੇ ਝਾਤੀ ਮਾਰੋ ਆਪਣੇ ਜੀਵਨ ਦੇ ਵਿੱਚ, ਕਿ ਇਸ ਤਰ੍ਹਾਂ ਦੇ ਪਹਿਲੇ ਆਪਾਂ ਕੋਈ ਗੁਰਮੰਤਰ ਜਪ ਕੇ, ਵਾਹਿਗੁਰੂ ਜਪ ਕੇ ਕੀ ਅਸੀਂ ਆਪਣੇ ਅੰਦਰ ਉਤਰੇ ਸੀ? ਅਸੀਂ ਪਿਤਾ ਪਰਮਾਤਮਾ ਦੇ ਯਾਦ ਦੇ ਵਿੱਚ ਕਿਤੇ ਬੈਠੇ ਸੀ ਕਿਸੇ ਵੀ ਸੰਗਤ ਦੇ ਵਿੱਚ? ਤਾਂ ਗੁਰੂ ਪਿਆਰਿਓ, ਆਹ ਚੀਜ਼ ਕਰਾਂਗੇ ਅਸੀਂ, ਆਪਣੇ ਆਪ ਨੂੰ ਅਸੀਂ ਵਿਚਾਰਾਂ ਤੋਂ ਰੋਕਾਂਗੇ, ਰੋਕ ਕੇ ਅਸੀਂ ਅੰਦਰ ਆਪਣੇ ਆਪ ਉਤਰਾਂਗੇ, ਖੋਜ ਦੇ ਵਿੱਚ ਉਤਰਾਂਗੇ, ਪਿਤਾ ਪਰਮਾਤਮਾ ਦੀ ਯਾਦ ਦੇ ਵਿੱਚ ਉਤਰਾਂਗੇ। ਅਸੀਂ ਫੇਰ ਗੁਰੂ ਪਿਆਰਿਓ, ਜੋ ਪਿਤਾ ਪਰਮਾਤਮਾ ਦੇ ਮੁਖ ਦੀ ਆਵਾਜ਼ ਆ ਉਹਨੂੰ ਸੁਣਾਂਗੇ। ਉਹਨੂੰ ਸੁਣ ਕੇ ਉਹ ਤੋਂ ਬਾਅਦ ਗੁਰੂ ਪਿਆਰਿਓ ਫਿਰ ਨੇਤਰੀ ਸਤਿਗੁਰ ਪੇਖਣਾ, ਸਰਨੀ ਸੁਣਨਾ ਗੁਰ ਨਾਮ। ਅਸੀਂ ਮਾਲਕ ਨੂੰ ਨੇੜੇ ਪਾਉਣਾ ਹੈ, ਨੇੜੇ ਅਸੀਂ ਮਾਲਕ ਨੂੰ ਦੇਖਣਾ। ਮੇਰਾ ਮਾਲਕ ਹੈ ਹੀ ਨੇੜੇ ਆ, ਅਸੀਂ ਦੂਰ ਹੈ, ਮੇਰਾ ਮਾਲਕ ਬਹੁਤ ਨੇੜੇ ਹੈ। ਭਗਤ ਰਵਿਦਾਸ ਜੀ ਵੀ ਕਹਿ ਰਹੇ ਨੇ ਕਿ ਕਿ ਕਹੈ ਰਵਿਦਾਸ ਹਾਥ ਪੈ ਨੇਰੇ, ਸਹਿਜੇ ਹੋਏ ਸੋ ਹੋਈ। ਇੰਨਾ ਨੇੜੇ ਆ ਮੇਰਾ ਮਾਲਕ। ਸਤਿਗੁਰੂ ਕਿਰਪਾ ਕਰਨ, ਮਿਹਰਾਂ ਬਖਸ਼ਣ।